ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਗੱਲ ਸਾਂਝੀ ਕਰਦੇ ਹਾਂ ਜੀ, ਸਿਰਫ 2 ਕੁ ਮਿੰਟ ਦੀ ਗੱਲਬਾਤ ਆ, ਧਿਆਨ ਦੇ ਨਾਲ ਸੁਣਿਓ, ਸ਼ੇਅਰ ਵੀ ਕਰਿਓ ਵੀ ਜੇ ਕਿਸੇ ਨੂੰ ਅਕਲ ਆ ਜੇ ਤਾਂ। ਗੱਲਬਾਤ ਇਹ ਆ ਵੀ ਸਾਡਾ ਦੇਸ਼ ਇੱਕ ਇਹੋ ਜਿਹੀ ਚੀਜ਼ ਬਣ ਚੁੱਕਿਆ ਵੀ ਇੱਥੇ ਬੰਦੇ ਨੂੰ ਕਿਸੇ ਗੱਲ ਦਾ ਪਤਾ ਲੱਗਣਾ ਚਾਹੀਦਾ ਤੇ ਉਹ ਇਨਸਾਨ ਉਸ ਗੱਲ ਨੂੰ ਵਧਾਉਣ ਦੇ ਵਾਸਤੇ ਕੋਈ ਕਸਰ ਨਹੀਂ ਛੱਡਦਾ। ਫਿਰ ਜਿਹਨੂੰ ਆਪਾਂ ਕਹਿੰਦੇ ਆ ਬਿਨ ਬੁਲਾਏ ਮਹਿਮਾਨ ਹੁੰਦੇ ਆ ਜਿਹੜੇ, ਉਹਨਾਂ ਦੀ ਗੱਲ ਕਰਦਾ ਮੈਂ। ਹੁਣ ਆਹ ਮੁੱਦਾ ਭਖਿਆ ਸੀ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ, ਤੇ ਜਿਹੜਾ ਕਿ ਬਿਰਧ ਆਸ਼ਰਮ ਵੀ ਚਲਾਉਂਦਾ ਗਾ, ਤੇ ਉਹਦਾ ਕੋਈ ਆਪਣਾ ਘਰੇਲੂ ਮਸਲਾ, ਆਪਣੇ ਘਰ ਵਾਲੀ ਨਾਲ ਉਹਦਾ ਕੋਈ ਰੌਲਾ ਰੱਪਾ ਸੀ, ਕੋਈ ਝਗੜਾ ਹੋ ਜਾਂਦਾ, ਸੌ ਦੁੱਖ ਤਕਲੀਫਾਂ ਬੰਦੇ ਦੀ ਜ਼ਿੰਦਗੀ 'ਚ ਆਉਂਦੀਆਂ ਨੇ। ਤੇ ਤੁਸੀਂ ਇਹ ਦੇਖੋ ਵੀ ਜਿਹੜੇ ਸਾਡੇ ਇਸ ਪੰਜਾਬ ਦੇਸ਼ ਦੇ ਪੱਤਰਕਾਰ ਨੇ, ਤੇ ਉਹ ਸਭ ਤੋਂ ਪਹਿਲਾਂ ਉਹਦੀ ਸੱਸ ਕੋਲੇ ਗਏ ਵੀ ਤੇਰੇ ਗੁਰਵਿੰਦਰ ਬਾਬੇ ਨੇ ਗੋਲੀਆਂ ਮਾਰੀਆਂ, ਤੇਰਾ ਉਹ ਜਵਾਈ ਸੀ, ਵੀ ਕੀ ਗੱਲਬਾਤ ਹੋ ਗਈ ਤੁਹਾਡੀ। ਪਹਿਲਾਂ ਤਾਂ ਉਹਨਾਂ ਨੇ ਸਵਾਦ ਉਸ ਸੱਸ ਤੋਂ ਲਿਆ ਜਾ ਕੇ, ਪੂਰਾ ਜੱਚ ਕੇ ਸਵਾਦ ਲਿਆ ਉਹਨਾਂ ਨੇ। ਉਹਨਾਂ ਨੇ ਉਹਦਾ ਪੱਖ ਨਹੀਂ ਦੇਖਿਆ ਵੀ ਅਸੀਂ ਗੁਰਵਿੰਦਰ ਬਾਬੇ ਦਾ ਪੱਖ ਲਈਏ ਪਹਿਲਾਂ ਜਾ ਕੇ, ਪਹਿਲਾਂ ਉਹਦੀ ਸੱਸ ਦਾ ਪੱਖ ਲਿਆ ਜਾ ਕੇ, ਉਹਦਾ ਪੱਖ ਲੈ ਕੇ ਫਿਰ ਉਹਨਾਂ ਨੇ ਧਰ ਕੇ ਦੱਬਿਆ ਸੋਸ਼ਲ ਮੀਡੀਆ ਤੇ। ਫਿਰ ਜਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਆਈ ਗੱਲਬਾਤ, ਲੋਕਾਂ ਨੇ ਕਮੈਂਟ ਕੀਤੇ ਵੀ ਯਾਰ ਤੁਸੀਂ ਇੱਕ ਸਾਈਡ ਦਾ ਪੱਖ ਪਾਈ ਜਾਂਦੇ ਹੋ, ਵੀ ਤੁਸੀਂ ਦੂਜੀ ਸਾਈਡ ਦਾ ਵੀ ਪੱਖ ਪਾਓ। ਤੇ ਫਿਰ ਉਹਨਾਂ ਨੇ ਉਹ ਚੱਕਿਆ ਆਪਣਾ 100 ਰੁਪਏ ਵਾਲਾ ਮਾਈਕ ਤੇ ਜਾ ਕੇ ਬਾਬੇ ਗੁਰਵਿੰਦਰ ਦੇ ਮੂੰਹ 'ਚ ਤੁੰਨਤਾ। ਤੇ ਗਾਂਹ ਉਹ ਵੀ ਸ਼ੇਰ ਬੱਗਾ ਕੰਮ ਉਹਦਾ ਵੀ ਟਾਈਟ ਸੀ, ਤੇ ਉਹਨੂੰ ਜਦੋਂ ਪੁੱਛਿਆ ਤੇ ਉਹਨੇ ਸਿਰਫ ਸਾਰੇ ਪੋਤੜੇ ਖੋਲ੍ਹਤੇ। ਫਿਰ ਤੁਸੀਂ ਸੁਣ ਕੇ ਦੇਖਿਓ ਵੀ ਜਿਹੜੀਆਂ ਬਾਬੇ ਗੁਰਵਿੰਦਰ ਨੇ ਗੱਲਾਂ ਕੀਤੀਆਂ, ਉਹ ਬੰਦਾ ਚਾਹੇ ਸੱਚਾ ਚਾਹੇ ਬੰਦਾ ਝੂਠਾ, ਪਰ ਉਹਦੀਆਂ ਗੱਲਾਂ ਮੈਨੂੰ ਖਰੀਆਂ ਲੱਗੀਆਂ। ਕਿਵੇਂ ਲੱਗੀਆਂ? ਉਹ ਬੰਦੇ ਨੇ ਗੱਲਾਂ ਬੜੀਆਂ ਜ਼ਬਰਦਸਤ ਕੀਤੀਆਂ। ਜਿਹੜਾ ਪੱਤਰਕਾਰ ਉਹਦੇ ਉਸ ਗੁਰਵਿੰਦਰ ਬਾਬੇ ਦੀ ਇੰਟਰਵਿਊ ਕਰ ਰਿਹਾ ਹੈਗਾ, ਵੀ ਪੁੱਛ ਰਿਹਾ ਉਹਨੂੰ ਗੁਰਵਿੰਦਰ ਬਾਬੇ ਨੂੰ ਵੀ ਤੇਰੇ ਨਾਲ ਕੀ ਗੱਲਬਾਤ ਹੋਈ, ਉਹ ਉਸ ਬੰਦੇ ਨੇ ਗੁਰਵਿੰਦਰ ਬਾਬੇ ਦੀਆਂ ਗੱਲਾਂ ਤੇ ਟਿਊਨ ਲਾ ਲਾ ਕੇ ਲੋਕਾਂ ਨੂੰ ਗੱਲਾਂ ਸੁਣਾਈਆਂ ਨੇ। ਉਹਦਾ ਕਾਰਨ ਪਤਾ ਕੀ ਸੀ? ਬਾਬੇ ਗੁਰਵਿੰਦਰ ਨੇ ਗਾਲਾਂ ਕੱਢੀਆਂ ਉਹਨਾਂ ਨੂੰ, ਜਮਾਂ ਸਿਰੇ ਦੀਆਂ ਗਾਲਾਂ ਕੱਢੀਆਂ ਨੇ। ਤੁਸੀਂ ਕਿਤੇ ਧਿਆਨ ਨਾਲ ਉਹ ਵੀਡੀਓ ਦੇਖਿਓ ਕਿਉਂ ਕੱਢੀਆਂ ਉਸ ਬੰਦੇ। ਉਹ ਬੰਦਾ ਤਪਾਇਆ ਹੋਇਆ ਸੀ ਸਹੁਰਿਆਂ ਦਾ। ਦੂਜੀ ਗੱਲ, ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਦਾ ਗਾ ਵੀ ਜਿਹੜੇ ਪੱਤਰਕਾਰ ਹੁੰਦੇ ਨੇ ਉਹ ਸਾਡੇ ਦੇਸ਼ ਦਾ ਸਰਮਾਇਆ ਹੁੰਦੇ ਨੇ। ਉਹਨਾਂ ਨੇ ਚੰਗਾ ਪੱਖ ਵੀ ਦੇਣਾ ਹੁੰਦਾ, ਉਹਨਾਂ ਨੇ ਮਾੜਾ ਪੱਖ ਵੀ ਦੇਣਾ ਹੁੰਦਾ। ਮਤਲਬ ਵੀ ਉਹਨਾਂ ਨੇ ਦੋਨੇ ਤਰ੍ਹਾਂ ਦਾ ਪੱਖ ਦੇਣਾ ਹੁੰਦਾ, ਉਹਦੇ ਵਿੱਚ ਇੱਕ ਚੰਗਾ ਹੁੰਦਾ, ਇੱਕ ਮਾੜਾ ਹੁੰਦਾ। ਹੋ ਸਕਦਾ ਵੀ ਉਹਨਾਂ ਦੋਨਾਂ ਦਾ ਰਲ ਗੱਡ ਹੋਵੇ, ਫੇਰ ਹੀ ਸਮਝੌਤੇ ਹੁੰਦੇ ਨੇ ਸਾਂਝੇ ਪੱਤਰਕਾਰ। ਯਾਨੀ ਕਿ ਜਦੋਂ ਕੋਈ ਜਿਹੜਾ ਪੱਤਰਕਾਰ ਹੁੰਦਾ ਉਹ ਸਾਂਝਾ ਹੁੰਦਾ ਗਾ, ਉਹਨੇ ਦੋਨਾਂ ਦੀ ਗੱਲਬਾਤ ਕਰਕੇ ਉਹਨਾਂ ਦਾ ਸਮਝੌਤੇ ਤੱਕ ਪਹੁੰਚਾਉਣਾ ਹੁੰਦਾ। ਸਾਡੇ ਪੱਤਰਕਾਰ ਜਾ ਕੇ ਸਵਾਦ ਲੈਂਦੇ ਨੇ, ਜਿਹਨੂੰ ਕਹਿੰਦੇ ਨੇ ਵੀ ਇੱਕ ਤਾਂ ਘਰ ਕਿਸੇ ਦੇ ਕੁੜੀ ਹੋ ਜਾਂਦੀ ਹੈ ਤੇ ਇੱਕ ਪੁੱਛਣ ਵਾਲੇ ਮਾਰ ਦਿੰਦੇ ਨੇ। ਇੱਕ ਤਾਂ ਉਹਨਾਂ ਨੂੰ ਕੁੜੀ ਦਾ ਦੁੱਖ ਹੁੰਦਾ ਤੇ ਇੱਕ ਪੁੱਛਣ ਵਾਲੇ ਵੀ ਤੁਹਾਡੇ ਘਰੇ ਕੁੜੀ ਹੋ ਗਈ ਬਾਈ। ਉਹੀ ਹਾਲ ਇਹਨਾਂ ਪੱਤਰਕਾਰਾਂ ਦਾ। ਇਹਨਾਂ ਨੇ ਜਾ ਕੇ ਚੱਕ ਕੇ ਉਹਨਾਂ ਦੇ ਮੂੰਹ 'ਚ ਮਾਈਕ ਵੀ ਉਹਨਾਂ ਦਾ ਘਰੇਲੂ ਮਸਲਾ, ਵੀ ਦੇਸ਼ ਦੇ ਵਿੱਚ ਸਾਡੇ ਇੰਨੇ ਮੁੱਦੇ ਪਏ ਨੇ, ਨਸ਼ੇ ਤੇ ਮੁੱਦੇ ਪਏ ਨੇ, ਸਾਡੇ ਦੇਸ਼ ਦੇ ਵਿੱਚ ਥਾਂ ਥਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਪਿੱਛੇ ਹੀ ਹੋ ਕੇ ਹਟੀ ਆ। ਹੁਣ ਉਹ ਬੰਦੇ ਨੇ, ਬੱਚੇ ਨੇ ਆ ਕੇ ਬਾਥਰੂਮ ਕਰਤਾ ਗੁਰੂ ਘਰ ਦੇ ਵਿੱਚ, ਵੀ ਇਹੋ ਜਿਹੀਆਂ ਬੇਅਦਬੀਆਂ ਹੋਈਆਂ ਨੇ। ਤੇ ਚਿੱਟੇ ਦਾ ਮੁੱਦਾ ਸਾਡੇ ਦੇਸ਼ ਵਿੱਚ ਆ। ਆਹ 15 ਅਗਸਤ ਦੇ ਨਾਂ ਤੇ ਕਿੰਨੇ ਤਿਰੰਗੇ ਲਹਿਰਾ ਤੇ, 15 ਅਗਸਤ ਦੇ ਨਾਂ ਤੇ ਲੋਕ ਹੈ ਗੁਲਾਮ ਹੈਂ। 15 ਅਗਸਤ ਨੇ ਸਾਡਾ ਨਨਕਾਣਾ ਸਾਹਿਬ ਖੋਹ ਲਿਆ। 15 ਅਗਸਤ ਨੇ ਸਾਨੂੰ ਕੀ ਦਿੱਤਾ? ਗੁਲਾਮੀ ਦੇ ਪ੍ਰਤੀਕ। ਅਸੀਂ ਇੱਥੇ ਸੱਚ ਦੀ ਗੱਲ ਕੋਈ ਕਰਦਾ, ਚੱਕ ਕੇ ਜੇਲ੍ਹ 'ਚ ਮਾਰਦੇ ਆ, NSA ਲਾ ਦਿੰਦੇ ਆ। ਕੀ ਨਹੀਂ ਕਰਦੇ ਸੀ ਸਾਡੇ ਦੇਸ਼ ਦੇ ਵਿੱਚ? ਵੀ ਤੁਸੀਂ ਜਿਹੜਾ ਕੋਈ ਚੰਗਾ ਪੱਖ ਆ, ਤੁਸੀਂ ਦੁਨੀਆ ਦੇ ਸਾਹਮਣੇ ਉਹ ਲਾਓ। ਤੁਸੀਂ ਗੁਰਵਿੰਦਰ ਬਾਬੇ ਦੀਆਂ ਗੱਲਾਂ ਤੋਂ ਕੀ ਲੈਣਾ? ਪਹਿਲਾਂ ਉਹ ਬਾਬਾ ਚੱਕ ਜਿਹੜਾ ਬਾਬਾ ਮੁੰਡੇ ਨਾਲ ਕੁੜੀ ਨੂੰ, ਉਹ ਜਨਾਨੀ ਨੂੰ ਤੇ ਮੋਟਰ ਤੇ ਲੈ ਗਿਆ। ਇਹ ਹੋਰ ਮੁੰਡੇ ਉਹ ਸੋਫੇ 'ਚ ਦਊਗਾ ਕਿ ਜਨਾਨੀ ਨੂੰ ਮੋਟਰ ਤੇ? ਜਨਾਨੀ ਵੀ ਤਾਂ ਮੁੰਡਾ ਲੈਣ ਗਈ ਸੀ। ਉਹ ਮਸਲੇ ਨੂੰ ਚੱਕ ਕੇ ਦੁਨੀਆ ਸਾਹਮਣੇ, ਆਹ ਦੇਖੋ ਜੀ ਬਾਬੇ ਐਂ ਕਰਦੇ ਨੇ। ਉਹ ਮਾਂ ਦੀ ਧੀ ਗਾਂਹ ਉਹਨੇ ਵੀ ਜਮਾ ਪੋਤੜੇ ਬੋਲ ਤੇ ਕਹਿੰਦੀ ਕਿਰਪਾਨਾਂ ਵਾਲੇ ਇਹੋ ਜਿਹੇ ਹੁੰਦੇ ਨੇ, ਵੀ ਮਾਂ ਦੀ ਧੀ ਇਹ ਤੇਰੇ ਨਾਲ ਕਿਰਪਾਨਾਂ ਵਾਲੇ ਖੜੇ ਨੇ, ਤੇਰੇ ਹੱਕ ਦੀ ਗੱਲ ਕਰਦੇ ਨੇ ਵੀ ਭਾਈ ਬੰਦੇ ਨੇ ਗਲਤ ਕੀਤੀ, ਤੂੰ ਸਾਰਿਆਂ ਨੂੰ ਬੁਰਾ ਕਹੀ ਜਾਂਦੀ ਆ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਗੁਰਵਿੰਦਰ ਬਾਬੇ ਦਾ ਜਿਹੜਾ ਮੁੱਦਾ ਭਾਈ, ਉਹ ਉਹਦਾ ਘਰੇਲੂ ਮੁੱਦਾ ਗਾ, ਉਹਦੇ ਘਰ ਦੀ ਗੱਲ ਆ, ਉਹ ਆਪੇ ਨਿਬੜ ਲੈਣਗੇ, ਤੁਸੀਂ ਉਹਨੂੰ ਛੱਡੋ, ਐਵੇਂ ਨਾ ਪਹਾੜੀ ਚੜ੍ਹਾਈ ਜਾਓ। ਤੇ ਜਿਹੜੀ ਰਹੀ ਗੱਲ ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੀ ਗੱਲ ਕਰੋ ਵੀ ਆ ਸਾਡੇ ਪੰਜਾਬ ਦੇਸ਼ ਵਿੱਚ ਸਰਕਾਰਾਂ ਕੀ ਕਰਦੀਆਂ ਨੇ, ਸਾਡੇ ਪੰਜਾਬ ਬਰਬਾਦ ਕਿਵੇਂ ਹੋ ਰਿਹਾ, ਸਾਡੇ ਇੰਨੀਆਂ ਮਹਾਨ ਚੀਜ਼ਾਂ ਜਿਹੜੀਆਂ ਸਾਡੇ ਦੇਸ਼ ਵਿੱਚ ਸੀ, ਸਾਡੇ ਪੰਜਾਬ ਦੀਆਂ ਸੀ, ਸਾਡੇ ਦੇਸ਼ ਦੀਆਂ ਸੀ, ਸਾਡੇ ਭਾਰਤ ਦੀਆਂ ਸੀ, ਵੀ ਸਮੇਂ ਦੀਆਂ ਸਰਕਾਰਾਂ ਨੇ ਕਿੱਥੋਂ ਚੱਕ ਕੇ ਕਿੱਥੇ ਮਾਰੀਆਂ। ਤੁਸੀਂ ਇਹੋ ਜਿਹੀਆਂ ਗੱਲਾਂ ਬਾਤਾਂ ਕਰੋ। ਸਾਡੇ ਯੋਧਿਆਂ ਦੇ ਉਹ ਜੇਲ੍ਹਾਂ ਵਿੱਚ ਬੈਠੇ ਨੇ ਵਿਚਾਰੇ, ਉਹਨਾਂ ਦੇ ਜਵਾਕ ਵੀ ਵਿਆਹੇ ਗਏ, ਪੁੱਤ ਪੋਤਿਆਂ ਵਾਲੇ ਉਹ ਹੋ ਗਏ, ਤੇ ਤੁਸੀਂ ਉਹਨਾਂ ਦੀਆਂ ਗੱਲਾਂ ਕਰੋ ਵੀ ਉਹਨਾਂ ਦੀ ਬਈ ਰਿਹਾਈ ਕਰੋ। ਕਿੰਨੇ ਮੁੱਦੇ ਨੇ ਸਾਡੇ ਦੇਸ਼ ਦੇ, ਵੀ ਉਹਨੂੰ ਤੁਸੀਂ ਕਿਉਂ ਨਹੀਂ ਉਭਾਰਦੇ? ਗੁਰਵਿੰਦਰ ਬਾਬੇ ਤੋਂ ਪਤਾ ਨਹੀਂ ਕੀ ਅੰਬ ਲੈਣ ਜਾਂਦੇ ਨੇ, ਜਾ ਕੇ ਉਹਦੇ ਮੂੰਹ 'ਚ ਤੁੰਨ ਦਿੰਦੇ ਨੇ ਮਾਈਕ। ਤੇ ਮੈਂ ਤੁਹਾਨੂੰ ਕਹਿਣਾ ਬਈ ਜਿੰਨੇ ਵੀ ਪੱਤਰਕਾਰ ਵੀਰ ਨੇ, ਚੰਗੇ ਬਥੇਰੇ ਨੇ, ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਚੰਗੇ ਪੱਤਰਕਾਰ ਬਥੇਰੇ ਵੀਰ ਨੇ ਜਿਹੜੇ ਚੰਗੀ ਗੱਲ ਕਰਦੇ ਨੇ, ਪਰ ਜਿਹੜੇ ਬਿਨਾਂ ਗੱਲ ਤੋਂ ਐਵੇਂ ਮਾੜੀ ਮਾੜੀ ਗੱਲ ਨੂੰ ਚੱਕ ਕੇ ਉਭਾਰੀ ਜਾਂਦੇ ਨੇ, ਐਵੇਂ ਛੱਡੋ ਬਾਬੇ ਗੁਰਵਿੰਦਰ ਨੂੰ, ਐਵੇਂ ਨਾ ਦੁਨੀਆ ਨੂੰ ਉਲਝਾਈ ਰੱਖੋ। ਚੰਗੇ ਚੰਗੇ ਕੰਮ ਕਰੋ, ਚੰਗੀਆਂ ਗੱਲਾਂ ਕਰੋ। ਜੇ ਸਾਡੀਆਂ ਗੱਲਾਂ ਤੁਹਾਨੂੰ ਵਧੀਆ ਲੱਗਦੀਆਂ ਨਾ ਪਿਆਰਿਓ, ਤੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ, ਕਿਉਂਕਿ ਅਸੀਂ ਸਿੱਧੇ ਜਿਹੇ ਬੰਦੇ ਆਂ, ਸਿੱਧੀਆਂ ਜਿਹੀਆਂ ਗੱਲਾਂ ਕਰਦੇ ਆਂ ਬਾਈ। ਸਾਡਾ ਫਰਜ਼ ਬਣਦਾ ਸੀ, ਜਿਵੇਂ ਸਾਡੀ ਸੋਚ ਸੀ, ਅਸੀਂ ਤੁਹਾਡੇ ਨਾਲ ਗੱਲ ਕਰ ਲਈ। ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਬੁਰੀ ਲੱਗੇ, ਅਗਲੇ ਦੀ ਮੱਤ ਆ, ਪਰ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ।